ਕਪੂਰਥਲਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਐਕਟਿਵਾ ਤੇ ਜਾ ਰਹੇ ਮਾਂ ਪੁੱਤ ਨਾਲ ਵੱਡਾ ਹਾਦਸਾ ਵਾਪਰ ਗਿਆ ਹੈ। ਟਰੱਕ ਨੇ ਉਹਨਾਂ ਦੀ ਐਕਟਿਵਾ ਨੂੰ ਟੱਕਰ ਮਾਰ ਦਿੱਤੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਮਾਂ ਦੀ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਚੀਕ ਚਿਹਾੜਾ ਪਾ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਸੀ। ਉਧਰ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮੇਰੀ ਜਾਣਕਾਰੀ ਅਨੁਸਾਰ ਕੰਮ ਤੋਂ ਸਕੂਟਰੀ ਤੇ ਇਹ ਮਾਂ ਪੁੱਤ ਘਰ ਵਾਪਸ ਆ ਰਹੇ ਸੀ। ਇਸੇ ਦੌਰਾਨ ਇਹਨਾਂ ਨਾਲ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਿੱਥੇ ਟਰੱਕ ਨੇ ਇਹਨਾਂ ਦੀ ਐਕਟਿਵਾ ਨੂੰ ਟੱਕਰ ਮਾਰ ਦਿੱਤੀ ਤੇ ਮਾਂ ਦੀ ਮੌਤ ਹੋ ਗਈ ਹੈ। ਉਧਰ ਪਰਿਵਾਰ 'ਚ ਚੀਕ ਚਿਹਾੜਾ ਏ, ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ ਤਾਂ ਜੋ ਹੋਰ ਕਿਸੇ ਦੇ ਨਾਲ ਅਜਿਹਾ ਹਾਦਸਾ ਨਾ ਵਾਪਰ ਸਕੇ। ਉਧਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰ, ਸਾਡਾ ਨਾਮ ਮਨਪ੍ਰੀਤ ਕੌਰ ਹੈ ਮੇਰਾ ਨਾਮ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਪਿੰਡ ਸੁਲਤਾਨਪੁਰ ਰਹਿਣ ਵਾਲੇ ਹਾਂ, ਡੇਰਾ ਸੈਦਾ ਦਾ।
ਅੱਛਾ ਜੀ।
ਹਾਂਜੀ।
ਕੀ ਘਟਨਾ ਹੋਈ ਹੈ?
ਘਟਨਾ ਸਰ, ਅਸੀਂ ਕੰਮ ਤੋਂ ਆ ਰਹੇ ਸੀਗੇ ਇਸ ਟਾਈਮ ਤੇ ਅਸੀਂ ਅੱਗੇ ਪਿੱਛੇ ਸੀਗੇ ਟਰੱਕ ਦੇ, ਤੇ ਟਰੱਕ ਵਾਲੇ ਨੇ ਪਿ- ਪ- ਪਿੱਛੋਂ ਆਣ ਕੇ ਜਾਣ ਕੇ ਬਾ- ਅੱਗੇ ਸਾਈਡ ਮਾਰ ਕੇ ਗਿਆ ਤੇ ਨਾਲ ਹੀ ਡੈਥ ਹੋ ਗਈ ਉਹਨਾਂ ਦੀ। ਸਾਨੂੰ ਕੁਝ ਨਹੀਂ ਸੀ ਉਸ ਟਾਈਮ ਪਤਾ ਲੱਗ ਰਿਹਾ। ਮਰਨ ਵਾਲੇ ਮੇਰੇ ਚਾਚੀ ਜੀ ਸੀਗੇ, ਚਾਚੀ ਜੀ ਦੀ ਪਹਿਲਾਂ ਡੈਥ ਹੋ ਗਈ ਸੀਗੀ।
ਕੀ ਨਾਮ ਸੀ ਚਾਚੀ ਦਾ?
ਜਸਵੰਤ ਕੌਰ।
ਉਹ ਵੀ ਡੇਰੇ ਸੱਦਾ ਰਹਿਣ ਵਾਲੇ ਸੀ?
ਹਾਂਜੀ।
ਕਿਹਦੇ ਨਾਲ ਆ ਰਹੇ ਸੀ ਉਹ?
ਆਪਣੇ ਬੇਟਾ ਜੀ ਦੇ ਨਾਲ ਆ ਰਹੇ ਸੀਗੇ।
ਕਾਹਦੇ ਤੇ ਸੀਗੇ?
ਐਕਟਿਵਾ ਤੇ।
ਅੱਛਾ ਜੀ, ਤੇ ਪਿੱਛੋਂ ਟੱਕਰ ਮਾਰੀ ਟਰੱਕ ਨੇ?
ਹਾਂਜੀ, ਬਹੁਤ ਤੇਜ਼ ਆ ਰਿਹਾ ਸੀਗਾ ਉਹ, ਪਹਿਲਾਂ ਹੀ ਬਹੁਤ ਤੇਜ਼ ਆ ਰਿਹਾ ਸੀਗਾ।
ਕੀ ਮੰਗ ਕਰਨੀ ਚਾਹੁੰਦੇ ਹੋ?
ਮੰਗ ਸਰ, ਸਾਨੂੰ ਇਨਸਾਫ ਚਾਹੀਦਾ ਆ, ਗਾਂਹ ਤੋਂ ਇਦਾਂ ਕਿਸੇ ਨਾਲ ਨਾ ਹੋਵੇ ਜਿੱਦਾਂ ਸਾਡੇ ਨਾਲ ਹੋਈ ਆ।
ਟਰੱਕ ਵਾਲਾ ਮੌਕੇ ਤੇ ਭੱਜ ਗਿਆ?
ਹਾਂਜੀ, ਉਹਦੇ ਭਜਾ ਕੇ ਲੈ ਗਿਆ। ਦੋ ਜਾਣੇ ਉਹਦੇ ਟਰੱਕ ਦੇ ਮਗਰ ਸੀਗੇ ਖੜੇ ਹੋਏ।
ਅਹ ਹੁਣੇ ਇੱਕ ਪੇਸ਼ੈਂਟ ਆਇਆ, ਫੀਮੇਲ ਪੇਸ਼ੈਂਟ ਹੈ। ਸਾਨੂੰ ਦੱਸਿਆ ਜਾ ਰਿਹਾ ਕਿ ਉਹ ਇੱਥੇ ਐਕਸੀਡੈਂਟ ਹੋ ਗਿਆ ਸੀ ਆਪਣੇ ਸੁਲਤਾਨਪੁਰ 'ਚ ਹੀ। ਤੇ ਜਦੋਂ ਸਾਡੇ ਕੋਲੇ ਆਏ ਤਾਂ ਉਹ ਪੇਸ਼ੈਂਟ ਮੌਕੇ ਤੇ ਮਰ ਚੁੱਕਾ ਹੋਇਆ ਸੀਗਾ। ਅਸੀਂ ਹੁਣ ਜਿਹੜੀ ਕਾਰਵਾਈ ਉਹ ਬਣਦੀ ਕਾਰਵਾਈ ਉਹ ਕਰ ਰਹੇ ਹਾਂ।
ਪੁਲਿਸ ਇਨਫੋਰਮੇਸ਼ਨ ਭੇਜਤੀ ਹੈ ਜੀ?
ਹਾਂਜੀ, ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ ਹੈ। ਉਹ ਉਹ ਵੀ ਮੌਕੇ ਤੇ ਆ ਗਏ ਹੈਗੇ ਨੇ ਤੇ ਹੁਣ ਦੇਖਦੇ ਆ ਕਿ ਕੀ ਉਹ ਜਿੱਦਾਂ ਵੀ ਕਹਿੰਦੇ ਆ, ਜਿੱਦਾਂ ਵੀ ਕ- ਆਪਾਂ ਓਕੇ ਕਰਦੇ।
ਕੀ ਨਾਮ ਕੀ ਹੈ ਪੇਸ਼ੈਂਟ ਦਾ?
ਪੇਸ਼ੈਂਟ ਦਾ ਨਾਮ ਕੁਲਵੰਤ ਕੌਰ ਹੈ, ਪਰ ਐਕਸੀਡੈਂਟ ਇੱਥੇ ਲਾਗੇ ਹੀ ਹੋਇਆ, ਆਪਣੇ ਬੀਡੀਪੀਓ ਆਫਿਸ ਦੇ ਲਾਗੇ ਕਹਿ ਰਹੇ ਨੇ।
ਐਸਆਈ ਬਲਦੇਵ ਸਿੰਘ, ਥਾਣਾ ਸੁਲਤਾਨਪੁਰ ਲੋਧੀ ਜੀ। ਇਹ ਅਹ, ਜਸਵੰਤ ਕੌਰ ਪਤਨੀ ਸੁਰਿੰਦਰ ਸਿੰਘ ਉਰਫ ਚਿੰਦਾ, ਵਾਸੀ ਰੂਲਰ, ਵਾਸੀ ਸੁਲਤਾਨਪੁਰ ਲੋਧੀ। ਇਹਦੇ ਨਾਲ ਇਹਦਾ ਬੇਟਾ ਦੀ ਸਕੂਟਰ ਤੇ ਜਾ ਰਹੇ ਸੀਗੇ। ਇੱਕ ਨਾਮਲੂਮ ਅਮ, ਟਰੱਕ ਚਾਲਕ ਨੇ ਆਪਣੇ ਟਰੱਕ ਨਾਲ ਇਹਨਾਂ ਰੋਡ ਸਾਈਡ ਮਾਰੀ ਆ, ਟਰੱਕ ਭਜਾ ਕੇ ਲੈ ਗਿਆ। ਮੌਕੇ ਤੇ ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਆ, ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਲਿਆਂਦਾ। ਇਹਨਾਂ ਲੌਜ ਡੈਡ ਹਾਊਸ ਰੱਖੀ ਹੋਈ ਹੈ, ਕੈਮਰੇ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ। ਜੋ ਬਣਦੀ ਕਾਰਵਾਈ ਕਾਨੂੰਨ ਅਨੁਸਾਰ ਉਹ ਕਰ ਰਹੇ ਆ।